ਇੱਕ ਤੇ ਕੂਚਾ ਲੱਗਣੀ, ਅੱਗ ਹੀ ਨਹੀਂ ਬਲਣ ਡਈ। ਬਰਸਾਤ ਦੇ ਦਿਨ ਵਾ ਤੇ ਅੱਗ ਬਾਲਣੀ ਵੀ ਕਿਹੜੀ ਸੌਖੀ ਆ। ਚੰਗਾ ਭਲਾ ਸਿਲੰਡਰ ਤੇ ਮਾੜਾ ਮੋਟਾ ਕਰ ਲਈਦਾ ਸੀ। ਇਹ ਬੁੱਢੀ ਆਂਦੀ ਆ ਵੀ ਜਾਓ ਤੇ ਚੁੱਲ੍ਹੇ ਤੇ ਹੀ ਕਰੋ, ਉਹ ਗੱਲ ਹੱਥ ਹੀ ਨਹੀਂ ਲਾਉਣ ਦਿੰਦੀ। ਕੋਈ ਨਹੀਂ ਲਿਆਉਣੇ, ਨਹੀਂ ਤੇ ਔਖਾ ਸੌਖਾ ਸਿਲੰਡਰ ਏਦਾਂ ਥੋੜਾ ਗੁਜ਼ਾਰਾ ਵਾ। ਮੈਂ ਕਿਹਾ ਦੁੱਧ ਤੱਤਾ ਕਰਦੀ ਆ, ਜਸਨ ਪੀਂਦਾ ਹੁੰਦਾ ਵਾ ਇਹ ਵੇਲੇ ਤੇ ਉਹਨੇ ਤੇ ਦੁੱਧ ਮੰਗਣਾ ਵਾ।
ਉਹ ਕੱਲੀ ਕੀ ਗੱਲਾਂ ਕਰੀ ਜਾਣ ਡਈ ਆ?
ਕੱਲੀ ਨੇ ਮੈਂ ਗੱਲਾਂ ਕੀ ਕਰਨੀਆਂ ਆ, ਜਸਨ ਵਾਸਤੇ ਦੁੱਧ ਗਰਮ ਕੀਤਾ ਈ ਓ। ਮੈਂ ਕਿਹਾ ਉਹਨੂੰ ਨਿਆਣੇ ਨੂੰ ਘੁੱਟ ਕੇ ਦਿੰਦੀ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ, ਹੁਣ ਦੁੱਧ ਨਹੀਂ ਪੀਤਾ ਅੱਜ।
ਜਸ਼ਨ ਦੇ ਆਉਣ ਦਾ ਜਿਹੜੀ ਆ ਨਾ, ਹੁਣ ਤੂੰ ਆ ਛੱਡ, ਉਹਦੀ ਮਾਂ ਬੜੀ ਤੇਜ਼ ਵਾ, ਹੁਣ ਇੱਧਰ ਕਿੱਧਰ ਕਿੱਥੇ ਆਉਣ ਦੇਣਾ ਉਹਨੂੰ?
ਤੇ ਕੋਈ ਗੱਲ ਨਹੀਂ, ਜੇ ਘਰਾਂ ਦੀਆਂ ਵੰਡੀਆਂ ਪੈ ਗਈਆਂ ਵਾ, ਇਹ ਥੋੜੀਆਂ ਵੀ ਨਿਆਣਿਆਂ ਦੀਆਂ ਵੀ ਪੈ ਜਾਣੀਆਂ, ਬੰਦਿਆਂ ਦੀਆਂ ਵੀ ਪੈ ਜਾਣੀਆਂ ਵਾ। ਇਹ ਨਹੀਂ ਗੱਲ ਹੋਣੀ, ਜਸਨ ਸਾਡਾ ਤੇ ਸਾਡਾ ਹੀ ਰਹਿਣਾ ਵਾ।
ਤੂੰ ਵੇਖ ਲਈ, ਜੇ ਉਹ ਆਉਣ ਦਊ ਤੇ ਮੈਨੂੰ ਜੋ ਮਰਜ਼ੀ ਆਖੀ, ਕਦੀ ਵੀ ਨਹੀਂ ਆਉਣ ਦੇਣਾ ਉਹਨੇ।
ਉਹ ਨਾ ਆਉਣ ਦਵੇ ਹਾਂ ਤੇ ਚੋਰੀ ਛੱਪੀ ਉਹਨੂੰ ਦੁੱਧ ਪਿਆਲ ਦਾਂਗੇ। ਉਹ ਕਿਹੜੀ ਲਾਗੇ ਬੈਠੀ ਰਹਿੰਦੀ ਆ ਤੇ ਉਹਨੇ ਲਾਗੇ ਵੱਜੀ ਰਹਿਣਾ ਵਾ। ਤੇ ਤੁਸੀਂ ਇਹੋ ਜੀ ਨਾ ਟੈਨਸ਼ਨ ਲਓ, ਇਹ ਦੁੱਧ ਮੈਂ ਆਪੇ ਪਿਆਲ ਦੇਣਾ ਉਹਨੂੰ।
ਚੋਰੀ ਕਿੱਦਾਂ ਪਿਆਲ ਲੇਗੀ? ਉਹਦੀ ਮਾਂ ਦੀਆਂ ਬਾਰਾਂ ਅੱਖਾਂ ਵਾ, ਦੋ ਨਹੀਂ ਗੀਆਂ। ਨਾਲੇ ਇਦਾਂ ਕਰਿਆ ਕਰ, ਰੱਬ ਦੇ ਭਾਣੇ 'ਚ ਰਿਹਾ ਕਰ, ਉਹਦਾ ਜ਼ਿਆਦਾ ਮੋਹ ਨਾ ਹੁਣ ਕਰ ਮੁੰਡੇ ਦਾ, ਕਿਉਂਕਿ ਉਹ ਨੀਗਾ ਇੱਧਰ ਆਉਣ ਦੇਣਾ, ਭਾਵੇਂ ਤੂੰ ਕੁਛ ਵੀ ਕਰ ਲਏ।
ਨਹੀਂ ਨਾ ਉਹਨੇ ਆਉਣ ਦੇਣਾ ਤੇ ਉਹ ਨਾ ਆਉਣ ਦੇ, ਪਰ ਸਾਡਾ ਤੇ ਖੂਨ ਵਾ ਨਾ, ਸਾਡੀਆਂ ਤੇ ਅੰਦਰਾਂ ਨੂੰ ਖਿੱਚ ਪੈਂਦੀ ਆ ਨਾ। ਉਹ ਸਾਡਾ ਭਾਵੇਂ ਨਾਮ ਕਰੇ ਰਾਜ, ਤੇ ਅਸੀਂ ਤੇ ਮੁੰਡੇ ਦਾ ਕਰਨਾ ਹੀ ਮੋਹ। ਸਾਨੂੰ ਨੀ ਉਹ ਸਾਡੇ ਨਵਾਂ ਨਾ ਮਾਸ ਨਹੀਂ ਟੁੱਟਦਾ, ਸਾਡਾ ਪੁੱਤ ਵਾ, ਸਾਡਾ ਖੂਨ ਵਾ, ਅਸੀਂ ਨਹੀਂ ਛੱਡਣਾ ਉਹਨੂੰ ਜੋ ਮਰਜ਼ੀ ਹੋ ਜੇ।
ਉਹ ਕਿੰਨਾ ਐਵੇਂ ਭੋਲੀਆਂ ਗੱਲਾਂ ਕਰੀ ਜਾਂਦੀ ਆ, ਉਹਨੇ ਨਹੀਂ ਆਉਣ ਦੇਣਾ ਜਦੋਂ ਮੈਂ ਆਖਣ ਡਿਆ। ਤੂੰ ਏਦਾਂ ਕਰਿਆ ਕਰ, ਚਾਰ ਟਿੱਕੀਆਂ ਆਪਣੀਆਂ ਲਾ ਲਈਆਂ ਤੇ ਚੁੱਪ ਕਰਕੇ ਖਾ ਲਿਆ ਕਰ, ਉਹਦੇ ਰੱਬ ਰੱਬ ਕਰਿਆ ਕਰੀਏ। ਜਿਹੜੀ ਹੁਣ ਸਾਡੀ ਵਰੇਸ ਵਾ, ਐ ਉਮਰੇ ਰੱਬ ਰੱਬ ਕਰਨ ਦੀ ਆ।
ਆਹ ਤੇ ਇਹ ਗੱਲ ਵਾ, ਤੂੰ ਮੁੰਡਾ ਸਾਨੂੰ ਕੁਆਇਆ ਹੀ ਨਾ ਕਰੂਗਾ, ਇਹ ਕਿੱਦਾਂ ਦੀ ਗੱਲ ਹੋਈ? ਅਸੀਂ ਤਾਂ ਮਰ ਕੇ ਉਹਨੂੰ ਕਿਤੇ ਪਾਲਿਆ ਕਿਤੇ, ਤੇ ਤੁਸੀਂ ਕਿੱਦਾਂ ਦੀ ਗੱਲ ਕਰਦੀ ਹੋ? ਮੇਰੇ ਕੋਲ ਨਹੀਂ ਮੁੰਡਾ ਛੱਡਿਆ ਜਾਂਦਾ, ਭਾਵੇਂ ਜੋ ਮਰਜ਼ੀ ਹੋ ਜੇ।
ਉਹ ਇਸੇ ਕਰਕੇ ਤੇ ਕਪੱਤ ਮੁਕਾਇਆ ਹੈ, ਪਰ ਤੂੰ ਨਹੀਂ ਮੁੱਕਣ ਦੇਣਾ। ਤੂੰ ਕਲੇਸ਼ ਖੜਾ ਰੱਖਣਾ ਹੀ ਰੱਖਣਾ, ਭਾਵੇਂ ਕੁਝ ਵੀ ਹੋ ਜੇ। ਕਿੱਦਾਂ ਉਹਨੂੰ ਲੈ ਆਵੇਂਗੀ ਇੱਧਰ?
ਚੱਲ ਨਾ ਲਿਆਉਂਗੀ ਮੈਂ, ਉੱਥੇ ਉਹਲੇ ਸੱਪੇ ਪਿਆਲ ਦੇਣਾ, ਵੇਲੀ ਤੇ ਜਾਊਗਾ ਹੀ ਨਾ।
ਆ ਵੀ ਚੰਗਾ ਆ ਜਿਹੜੇ ਉਧਰਲੇ ਕਮਰੇ 'ਚ ਚਲ ਗਏ ਆ। ਹਰ ਵੇਲੇ ਨਾ ਨੋਕਾ ਟੋਕੀ ਕਰੀ ਜਾਂਦੀ ਹੁੰਦੀ, ਆਹ ਨਾ ਬਣਾ ਲਈ, ਆਹ ਨਾ ਕਰ ਲਈ, ਜੇ ਗੰਢਾ ਚੀਰ ਲੰਗਣਾ ਤਾਂ ਉਹ ਵੀ ਆਖਣਾ ਨਹੀਂ ਇੱਕ ਹੀ ਬੜਾ ਵਾ, ਐਵੇਂ ਨਾ ਖਰਚਾ ਕਰੀ ਜਾ। ਤੇ ਮੈਂ ਵੀ ਚੁੱਪ ਕਰਕੇ ਉਹਨਾਂ ਕੋ ਫੜ ਲੈਣਾ, ਪਰ ਮੈਂ ਤਾਂ ਆਪਣੇ ਲੁੱਗੇ ਪੂਰੇ ਲਾਏ ਸੀ, ਜੋ ਮਰਜ਼ੀ ਕਰਦੀ ਰਵੇ। ਵਧੀਆ ਵਾ, ਆਪਣੀ ਮਰਜ਼ੀ ਨਾਲ ਖਾਵਾਂਗੇ ਤੇ ਪੀਵਾਂਗੇ, ਹੰਡਾਵਾਂਗੇ।
ਦਾਦੀ ਜੀ।
ਹਾਂਜੀ ਪੁੱਤ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ ਖੇਡ ਕੇ ਮੇਰੇ ਪੁੱਤ?
ਹਾਂਜੀ, ਤੇ ਦਾਦਾ ਦਾਦੀ ਨਹੀਂ ਲੱਭਣੇ, ਕਿਤੇ ਵਾਂਢੇ ਗਏ ਆ?
ਇੱਥੇ ਹੋਣੇ ਆ, ਉਹਨਾਂ ਕਿੱਥੇ ਜਾਣਾ, ਉਧਰਲੇ ਕਮਰੇ 'ਚ ਬੈਠੇ ਹੀ।
ਕਿਉਂ?
ਅਸੀਂ ਉਹਨਾਂ ਨੂੰ ਅੱਡ ਕਰਤਾ ਵਾ, ਅਸੀਂ ਮਾਂ ਪੁੱਤਾਂ ਨੇ ਹੁਣ ਇੱਥੇ ਰਿਹਾ ਕਰਨਾ, ਬਹਿ ਜਾ ਤੂੰ।
ਕੀ ਅੱਡ?
ਤੇ ਉਹ
ਮੇਰੇ ਬਿਨਾਂ ਪੁੱਛੇ ਅੱਡ ਕਰਤਾ ਤੁਸੀਂ?
ਤੇ ਤੂੰ ਦੱਸ ਵੱਡਾ ਸਿਆਣਾ ਵੀ ਜਿਹੜਾ ਤੈਨੂੰ ਪੁੱਛ ਕੇ ਮੈਂ ਅੱਡ ਕਰਨਾ ਈ, ਉਹ ਮੇਰੀ ਮਰਜ਼ੀ ਹੀ ਕਰਤਾ।
ਮੈਂ ਹੁਣ ਸਿਆਣਾ ਹੋ ਗਿਆ, ਮੈਂ ਮਾੜੀ ਮੋਟੀ ਦੇ ਵਿੱਚ ਗੱਲ ਕਰ ਹੀ ਸਕਦਾ ਸੀ।
ਤੇਰਾ ਨਹੀਂ ਅਜੇ ਫਰਜ਼ ਗੱਲ ਕਰਨ ਦਾ ਕੋਈ ਵੀ। ਉਹਨਾਂ ਆਪੇ ਸਰਪੰਚ ਸੱਦਿਆ ਸੀ ਤੇ ਉਹ ਤੇਰਾ ਮਾਮਾ ਵੀ ਤੇ ਤੇਰੀ ਮਾਮੀ ਵੀ ਆਏ ਸੀ।
ਨਹੀਂ,
ਉਹਨਾਂ ਕਿਹੜੀ ਉਹਨਾਂ ਸਾਨੂੰ ਕੀ ਦਿੱਤਾ? ਇਹੋ ਘਰ ਦਿੱਤਾ, ਪੈਲੀ ਤੇ ਸਾਰੀ ਤੇਰੀ ਦਾਦੀ ਰੱਖ ਗਈ ਆ। ਆਂਦੀ ਪੈਲੀ ਬੰਨੇ ਚ ਉਹਨੇ ਤੁਹਾਨੂੰ ਕੱਖ ਵੀ ਦੇਣਾ।
ਤੇ ਕਰਨਾ ਵੀ ਕੀ ਆਪਾਂ ਪਹਿਲੀ ਬੰਨਾ?
ਕਰਨਾ ਕਿਉਂ ਨੀ ਗਾ? ਇਸੇ ਕਰਕੇ ਤੈਨੂੰ ਮੈਂ ਸਕੂਲੇ ਕੱਢਿਆ, ਤੇਰੇ ਤੇ ਮੈਂ ਕੰਨ ਆਵਾਜ਼ ਨਹੀਂ ਪਾਈ ਪਈ ਸਰਪੰਚ ਨੇ ਆਉਣਾ, ਤੇਰੇ ਮਾਮੇ ਮਾਮੀ ਨੇ ਆਉਣਾ। ਮੈਂ ਕਿਹਾ ਸਕੂਲੇ ਚੰਗਾ, ਤੂੰ ਤੇ ਮੇਰੇ ਖਿਲਾਫ ਬੋਲੀ ਜਾਣਾ ਈ, ਤੂੰ ਤਾਂ ਉਹਨਾਂ ਨੂੰ ਕਹਿਣਾ ਹੀ ਕੁਝ ਨਹੀਂ, ਤੂੰ ਤਾਂ ਕਹਿਣਾ ਮੇਰੀ ਦਾਦੀ ਦਾਦਾ ਹੀ ਆ, ਜੋ ਗੱਲ ਕਰਦੇ ਸਹੀ ਕਰਦੇ ਆ ਤੇ ਮੰਮੀ ਗੱਲ ਗਲਤ ਕਰਨ ਡਈ ਆ।
ਮੈਂ ਉਹਨਾਂ ਨੂੰ ਪੁੱਛਦਾ ਨਾ ਦਾਦੀ ਦਾਦੇ ਨੂੰ, ਉਹਨਾਂ ਨੇ ਮੈਨੂੰ ਨਹੀਂ ਕਿਹਾ, ਦੱਸ ਦਿੰਦੇ ਮੈਂ ਤੇ ਨਹੀਂ ਜਾਣਾ ਸੀ ਅੱਜ ਸਕੂਲੇ ਮੈਂ।
ਕਿਉਂ ਨਹੀਂ ਜਾਣਾ? ਤੇ ਨਾਲੇ ਮੇਰੀ ਗੱਲ ਸੁਣੋ, ਬੜਾ ਡਿਆ ਸੀ ਆਵਾਜ਼ਾਂ ਮਾਰਨ ਦਾਦੀ ਦਾਦੇ ਨੂੰ, ਕੀ ਕਹਿਣਾ ਸੀ ਉਹਨਾਂ ਨੂੰ?
ਗੱਲ ਕੋਈ ਨਹੀਂ ਆ।
ਹੂੰ।
ਅੱਜ ਮੈਂ ਕਿੱਥੇ ਗਿਆ ਸੀ ਨਾ ਖੇਡਣ ਤੇ ਅੱਜ ਮੈਂ ਦੌੜ ਚ ਪਹਿਲੇ ਨੰਬਰ ਤੇ ਆਇਆ ਵਾਂ ਤੇ ਹੁਣ ਮੈਂ ਚੰਡੀਗੜ੍ਹ ਖੇਡਣ ਜਾਣਾ ਵਾਂ।
ਆਹੋ। ਅੱਛਾ। ਚੱਲ ਆ ਤੇ ਵਧੀਆ ਹੋਇਆ, ਮੇਰਾ ਪੁੱਤ ਤਰੱਕੀਆਂ ਬਖਸ਼ੇ ਤੇ ਆ ਵੀ ਬ- ਮਿਹਨਤ ਕਰਿਆ ਕਰ ਤੇ ਤੈਨੂੰ ਮੈਂ ਦੁੱਧ ਘਿਓ ਵੀ ਤੈਨੂੰ ਲੈ ਦੂੰ। ਦਾਦੀ ਤੇਰੀ ਤੇ ਕਹਿੰਦੀ ਆ ਦੁੱਧ ਘਿਓ ਨਹੀਂ ਦੇਣਾ, ਤੇ ਕੋਈ ਨਹੀਂ ਪੁੱਤ ਤੈਨੂੰ ਮੈਂ ਮੁੱਲ ਲੈ ਦੂੰਗੀ, ਤੇ ਖਾ ਪੀ ਕੇ ਤੇ ਮੇਰਾ ਪੁੱਤ ਜਵਾਨ ਬਣ ਤੇ ਚੰਡੀਗੜ੍ਹੋਂ ਵੀ ਗਾਂਹ ਖੇਡਣ ਜਾਣਾ ਵਾ।
ਜਵਾਨ ਚਲੋ ਮੈਂ ਹੋ ਜਾਊਂਗਾ, ਪਰ ਭਾਪੇ ਹੋਣਾ ਬਗੈਰ ਮੇਰੀ ਖੁਸ਼ੀ ਅਧੂਰੀ ਆ ਨਾ, ਮੈਂ ਨਾ ਦੱਸ ਕੇ ਆਉਣਾ ਵਾਂ।
ਨਹੀਂ ਜਾਣਾ, ਬਹਿ ਜਾ ਆਰਾਮ ਨਾਲ। ਜੇ ਚਲ ਗਿਆ ਨਾ ਮੇਰੇ ਬਿਨ ਪੁੱਛਿਓ ਦਾਦੀ ਦਾਦੇ ਵੱਲ ਤੇ ਉੱਥੇ ਰਵੇਂਗਾ, ਐਨੂੰ ਪੈਰ ਨਾ ਪਾਵੀਂ, ਮੈਂ ਕੱਲੀ ਰਹਿ ਕੇ ਖੁਸ਼ ਰਹਿ ਲੂੰ, ਤੈਨੂੰ ਨਾ ਵਾੜੂ ਫਿਰ ਮੈਂ ਇੱਥੇ।
ਮੰਮੀ ਏਦਾਂ ਨਾ ਕਰਿਆ ਕਰੋ, ਗਾੜੀ ਮੈਂ ਤੁਹਾਡੇ ਨਾਲ ਏਦਾਂ ਕਰੂ ਤੁਹਾਨੂੰ ਬੁਰਾ ਤੇ ਲੱਗਣਾ ਹੀ ਆ ਨਾ।
ਮੇਰਾ ਤੇ ਜੀ ਕਰਦਾ ਕੱਸ ਕੇ ਚਪੇੜ ਮਾਰਾਂ, ਕਿੱਡੀਆਂ ਮੈਨੂੰ ਬਾਸੀਸਾਂ ਦੇਣ ਡਿਆ, ਦਾਦੀ ਤੇਰੀ ਤੇ ਹੈਗੀ ਮਤਈ ਆ।
ਮੰਮੀ ਜੀ, ਮੈਂ ਤੁਹਾਨੂੰ ਪਤਾ ਕੀ ਕਹਿਣ ਡਿਆ ਵਾਂ, ਗਾੜੀ ਮੇਰੇ ਨਿਆਣੇ ਵੀ ਤੁਹਾਡੇ ਏਦਾਂ ਕਰਨਗੇ, ਤੁਸੀਂ ਬੁਢਾਪੇ ਚ ਆਉਣਾ ਹੀ ਆ।
ਵਡੇਪੇ ਚ ਆਉਣਾ, ਮੈਂ ਤਾਂ ਆਪਣੇ ਨਿਆਣੇ ਰੱਖਣਾ ਫੁੱਲਾਂ ਵਰਗੂ, ਉਹਦੇ ਵਰਗੂ ਰੱਖਣਾ, ਜਿੱਦਾਂ ਕਦੇ ਆਂਦੀ ਦੁੱਧ ਨਹੀਂ ਦੇਣਾ, ਘਿਓ ਨਹੀਂ ਦੇਣਾ। ਵੇਖੀ ਹਾਂ ਮੇਰੇ ਬੱਚੇ ਜਦੋਂ ਖਾਣਗੇ ਦੁੱਧ ਘਿਓ।
ਮੈਂ ਚੱਲਾਂ ਦਾਦੀ ਦਾਦੇ ਕੋਲ।
ਜਾਣਾ ਨਹੀਂ ਕਿਤੇ ਵੀ, ਉਧਰ ਨਹੀਂ, ਮੂੰਹ ਹੱਥ ਧੋ ਤੇ ਚੱਲ ਕਮਰੇ ਦੂਜੇ, ਤੈਨੂੰ ਮੈਂ ਰੋਟੀ ਦੇਵਾਂ ਪਾ ਕੇ। ਜੇ ਉਧਰ ਚੱਲ ਗਿਆ ਤੇ ਵੇਖ ਲਵੀਂ। ਏਡਾ ਦਾਦੀ ਦਾਦੇ ਦਾ ਬਣਿਆ ਵੇ, ਏਡਾ ਵੱਡਾ ਨਾ ਦਾਦੀ ਦਾ ਹੀ ਬਣਿਆ ਰਹਿੰਦਾ। ਇਸੇ ਕਰਕੇ ਤੇ ਮੈਂ ਅੱਡ ਹੋਈ ਆ ਵੀ ਇਹਨੂੰ ਉਹਨਾਂ ਦੇ ਮੱਥੇ ਨਾ ਲੱਗਣ ਦਊਂਗੀ, ਤੇ ਸਕੂਲੇ ਜਾਊਗਾ ਤੇ ਸਕੂਲੋਂ ਟਿਊਸ਼ਨ ਤੇ ਜਾ ਚੱਲ ਜਾ ਕਰੂਗਾ ਤੇ ਘਰ ਦੇ ਇੱਥੇ ਬੈਠਾ ਰਹੂਗਾ, ਉਹਨਾਂ ਦੇ ਤੇ ਮੈਂ ਮੱਥੇ ਨੀ ਲੱਗਣ ਦੇਣਾ।
ਮੇਰੀ ਜ਼ਿੰਦਗੀ ਵਿੱਚ ਤੂੰ ਚਾਰ ਚੁਫੇਰੇ ਦੁੱਖ ਹੀ ਲੈ ਤੇ ਆ। ਕਿੱਦਾਂ ਅਭੀ ਨੇ ਮੈਨੂੰ ਧੱਕਾ ਮਾਰ ਕੇ ਅੰਦਰੋਂ ਬਾਹਰ ਕੱਢਤਾ ਵਾ। ਅਜੇ ਹੁਣੇ ਇਦਾਂ ਕਰਨ ਡਿਆ ਵਾ ਤੇ ਗਾਂਹ ਗਾਂਹ ਇਹ ਕੀ ਕਰੂਗਾ। ਬਥੇਰਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਵੀ ਚੰਗੀ ਸਿੱਖ ਮੱਤ ਇਹਨੂੰ ਚੰਗੀ ਬੁੱਧੀ ਮਿਲੇ, ਪਤਾ ਨਹੀਂ ਕਿਉਂ ਇੰਨਾ ਚਿੜਚਿੜਾ ਜਿਹਾ ਵਾ। ਤੇ ਜੇ ਇਹਨਾਂ ਨੂੰ ਕਹਿੰਦੀ ਆ ਵੀ ਆ ਜਾਓ, ਫੋਨ ਕਰਦੀ ਆ, ਪਹਿਲੀ ਗੱਲ ਤੇ ਗੱਲ ਹੀ ਨਹੀਂ ਹੁੰਦੀ। ਜੇ ਗੱਲ ਹੁੰਦੀ ਆ, ਨਹੀਂ ਅਜੇ ਨਹੀਂ ਮੈਂ ਆਉਣਾ, ਅਜੇ ਮੇਰੇ ਟੈਸਟ ਹੋਣ ਵਾਲੇ, ਮੇਰਾ ਆਹ ਕਾਗਜ਼ ਬਣਾਉਣ ਵਾਲਾ ਵਾ। ਮੰਮੀ ਨੇ ਮੈਨੂੰ ਲੱਗਦਾ ਇਹਨਾਂ ਨੂੰ ਕੁਝ ਕਿਹਾ ਵਾ, ਤਾਂ ਹੀ ਨਹੀਂ ਇਹ ਘਰ ਆਉਣ ਦਾ ਨਾਂ ਲੈਣ ਡਏ। ਹੁਣ ਫੇਰ ਇੱਕ ਵਾਰੀ ਫੋਨ ਕਰਦੀ ਆ ਤੇ ਕਹਿੰਦੀ ਤੁਸੀਂ ਘਰ ਆ ਜਾਓ, ਮੇਰਾ ਨਹੀਂ ਇੱਥੇ ਜੀਅ ਲੱਗਣ ਡਿਆ।
ਹੈਲੋ। ਹੈਲੋ।
ਆਵਾਜ਼ ਨਹੀਂ ਆਉਂਦੀ?
ਆਉਂਦੀ ਆਉਂਦੀ, ਸਤਿ ਸ਼੍ਰੀ ਅਕਾਲ ਭੂ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਜੀ?
ਹੋ ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਜੇ?
ਹਾਂ, ਬੜਾ ਵਧੀਆ, ਠੀਕ ਠਾਕ ਆ।
ਠੀਕ ਹੀ ਚਾਹੀਦਾ। ਮੈਂ ਕਿੰਨੇ ਦਿਨ ਹੋ ਗਏ ਤੁਹਾਨੂੰ ਗਿਆ ਨੂੰ, ਆ ਜਾਓ ਹੁਣ ਘਰ ਨੂੰ।
ਕੋਈ ਨਹੀਂ, ਘਰ ਨੂੰ ਆ ਹੀ ਜਾਣਾ ਵਾ, ਉਦਣ ਦਾ ਬਸ ਏਦਾਂ ਹੀ ਕੰਮ ਕਾਰ ਜਿਹੇ 'ਚ ਹੀ ਲੱਗੇ ਸੀ ਉਦਣ ਦੇ, ਤੇ ਆ ਜਾਣਾ ਹੁਣ ਜਲਦੀ ਵਾ ਘਰ ਨੂੰ।
ਮੈਂ ਕਿਹਾ ਤੁਸੀਂ ਰੋਜ਼ ਦਿਹਾੜੀ ਏਦਾਂ ਹੀ ਲਾਰੇ ਲਾ ਦਿੰਦੇ ਆ, ਇੱਕ ਤਾਂ ਤੁਸੀਂ ਗੱਲ ਨਹੀਂ ਕਰਦੇ, ਮੰਮੀ ਨੂੰ ਫੋਨ ਕਰ ਲੈਂਦੇ ਆ, ਰਾਜੀ ਬਾਜੀ ਪੁੱਛ ਕੇ ਤੇ ਕੱਟ ਦਿੰਦੇ ਆ, ਮੇਰੇ ਨਾਲ ਵੀ ਗੱਲ ਕਰ ਲਿਆ ਕਰੋ।
ਉਹ ਮੰਮੀ ਨਾਲ ਹੀ ਗੱਲ ਹੋ ਜਾਂਦੀ ਆ ਫਿਰ, ਤੇ ਮੰਮੀ ਨੂੰ ਕਹੀਦਾ ਵਾ ਤੇ ਮੰਮੀ ਕਹਿ ਦਿੰਦੀ ਆ ਕੋਈ ਗੱਲ ਨਹੀਂ, ਸਾਰੇ ਠੀਕ ਠਾਕ ਵਾ, ਤੇ ਮੰਮੀ ਕਰਾਉਂਦੀ ਨਹੀਂ ਗੱਲ ਇਹਨਾਂ।
ਮੇਰਾ ਨਾ ਇੱਥੇ ਪਤਾ ਨਹੀਂ ਕੀ ਗੱਲ ਵਾ, ਜੀ ਜਿਹਾ ਨਹੀਂ ਲੱਗਣ ਡਿਆ ਵੀ।
ਕਿਉਂ, ਕੀ ਗੱਲ ਹੋ ਗਈ ਆ? ਕਿਸੇ ਨੇ ਕੁਛ ਕਿਹਾ ਵਾ ਤੈਨੂੰ? ਲੈ ਜੇ ਮੰਮੀ ਨੇ ਕੁਛ ਕਿਹਾ ਤੇ ਲਿਆ ਕਰਾ ਮੇਰੀ ਗੱਲ ਉਹਦੇ ਨਾਲ।
ਨਹੀਂ ਨਹੀਂ। ਨਹੀਂ ਨਹੀਂ, ਮੰਮੀ ਨੇ ਤੇ ਕੁਛ ਨਹੀਂ ਕਿਹਾ ਵੀ, ਓਦਾਂ ਹੀ ਬਸ।
ਓਦਾਂ ਕੀ ਗੱਲ ਹੋਈ ਆ?
ਮੈਂ ਕਿਹਾ ਕੋਈ ਦੁੱਖ ਸੁੱਖ ਤੁਹਾਨੂੰ ਪਤਾ ਸੌ ਹੁੰਦੇ ਆ, ਥੋੜੇ ਦਿਨ ਚੱਲ ਮੇਰੇ ਕੋਲ ਵੀ ਰਹਿ ਲੈਂਦੇ, ਫਿਰ ਤੁਸੀਂ ਚੱਲ ਜਾਣਾ ਵਾ।
ਨਹੀਂ, ਕੋਈ ਗੱਲ ਨਹੀਂ, ਮੈਂ ਹੁਣ ਮੇਰਾ ਨਾ ਇੱਥੇ ਉਦਣ ਦਾ ਪੇਪਰਾਂ ਪੂਪਰਾਂ 'ਚ ਹੀ ਲੱਗੇ ਰਹੇ ਆ। ਉਹ ਮਾਮੇ ਨੇ ਕਦੀ ਕੁਛ ਕਦੀ ਕੁਛ, ਆਹ ਕਰ ਲਾ, ਆਹ ਕਰ ਲਾ ਉੱਥੇ ਹੀ, ਤੇ ਉਹਦਾ ਕਰਕੇ ਹੀ ਤੇ ਹੁਣ ਮੇਰਾ ਹੋ ਗਿਆ ਵਾ ਸਾਰਾ ਕੰਮ ਹੀ, ਤੇ ਆ ਗਿਆ ਵਾ ਮੇਰਾ ਵੀਜ਼ਾ ਵੀ, ਹੁਣ ਆ ਜਾਣਾ ਵਾ ਮੈਂ ਜਲਦੀ। ਬਾਕੀ ਕਵਲ, ਜੇ ਕੋਈ ਹੋਰ ਪਰੇਸ਼ਾਨੀ ਆ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਪਰੇਸ਼ਾਨੀ ਤੇ ਕੋਈ ਨਹੀਂ ਆ, ਬਸ ਅਭੀ ਵੱਲੋਂ ਆ ਥੋੜੀ ਜੀ। ਅਭੀ ਨਾ ਮੇਰੀ ਗੱਲ ਮਾਸਾ ਨਹੀਂ ਸੁਣਦਾ ਵੀ, ਐਵੇਂ ਖਿਝਿਆ ਖਿਝਿਆ ਜਿਹਾ ਮੇਰੇ ਨਾਲ ਗੱਲ ਕਰਦਾ ਵਾ। ਮੈਂ ਉਹਨੂੰ ਇੰਨਾ ਪਿਆਰ ਕਰਦੀ ਆ ਨਾ, ਉਹ ਮੈਨੂੰ ਪਤਾ ਨਹੀਂ ਕਿਉਂ ਨਹੀਂ ਆਪਣੀ ਮਾਂ ਮੰਨਣ ਨੂੰ ਰਾਜੀ ਹੈਗਾ ਵੀ।
ਚੱਲ ਕੋਈ ਗੱਲ ਨਹੀਂ, ਨਿਆਣਾ ਵਾ, ਕੋਈ ਗੱਲ ਨਹੀਂ, ਆ ਕੇ ਉਹਨੂੰ ਮੈਂ ਝਿੜਕੂੰਗਾ। ਤੇ ਬਾਕੀ ਤੈਨੂੰ ਪਤਾ ਹੀ ਆ ਕਵਲ, ਉਹ ਬਿਨਾਂ ਮਾਂ ਤੋਂ ਪਲਿਆ ਵਾ, ਤੇ ਉਹਦੇ ਮਨ 'ਚ ਇਹੋ ਹੀ ਡਰ ਬੈਠਾ ਵਾ ਵੀ ਜਿੱਦਾਂ ਮੇਰੀ ਮਾਂ ਪਹਿਲਾਂ ਮੈਨੂੰ ਛੱਡ ਕੇ ਚਲੀ ਗਈ ਸੀ ਨਾ, ਤੇ ਜੇ ਇਹਦੇ ਨਾਲ ਵੀ ਮੈਂ ਓਦਾਂ ਹੀ ਪਿਆਰ ਕੀਤਾ ਨਾ, ਤੇ ਕਿਤੇ ਇਹ ਵੀ ਨਾ ਮੈਨੂੰ ਛੱਡ ਕੇ ਚਲੇ ਜੇ। ਤੇ ਬਾਕੀ ਓਦਾਂ ਕੋਈ ਗੱਲ ਨਹੀਂ, ਓਦਾਂ ਮੇਰਾ ਪੁੱਤ ਬੜਾ ਬੀਬਾ ਵਾ, ਆਗਿਆਕਾਰ ਵਾ ਓਦਾਂ, ਇਸੇ ਕਰਕੇ ਵਿਚਾਰਾ ਡਰਦਾ ਵਾ ਉਹ।
ਆਹੋ, ਤੇ ਮੈਂ ਤੇ ਇਹੋ ਗਿਆ ਵੀ ਮੈਂ ਛੱਡ ਕੇ ਕਿੱਥੇ ਜਾਣਾ ਵਾ, ਮੈਂ ਤੇ ਇਹੋ ਆਨੀ ਆ ਵੀ ਚੱਲ ਚੰਗੀ ਹਨਾ ਸਿੱਖ ਮੱਤ ਦੇਵਾਂ ਤੇ ਚੰਗਾ ਉਹਦੇ ਪਾਲਣ ਪੋਸ਼ਣ ਕਰਾਂ ਵੀ। ਜੇ ਕੱਲ ਨੂੰ ਸਾਡੇ ਕਿਸੇ ਰਿਸ਼ਤੇਦਾਰ ਦੇ ਜਾਊਗਾ, ਉੱਥੇ ਏਦਾਂ ਦੀਆਂ ਹਰਕਤਾਂ ਕਰੂਗਾ ਤੇ ਨਿਆਣੇ ਨੂੰ ਨੀ ਕਿਸੇ ਨੇ ਕੁਛ ਕਹਿਣਾ, ਸਾਰਾ ਬਲੇਮ ਨਾ ਸਾਡੇ ਤੇ ਹੀ ਆਉਣਾ ਵਾ ਵੀ ਇਹਦੇ ਮਾਂ ਪਿਓ ਨੇ ਇਹਨੂੰ ਆਹ ਸਿੱਖਿਆ ਦਿੱਤੀ ਆ। ਹੁਣ ਵੇਖ ਲਓ ਮੇਰਾ ਭਤੀਆ ਵਾ ਨਾ ਜਸ਼ਨ, ਉਹਨੂੰ ਮੈਂ ਇੰਨੀ ਵਧੀਆ ਸਿੱਖ ਮੱਤ ਦਿੱਤੀ, ਉਹਨੂੰ ਸਾਰਾ ਪਤਾ ਬਹਿਣ ਖਲੋਣ ਦਾ, ਵੱਡੇ ਨਿੱਕੇ ਨਾਲ ਗੱਲ ਕਰਨ ਦਾ ਵੀ ਪਤਾ ਵਾ, ਪਰ ਇਹਨੂੰ ਮਾਸਾ ਜਿੰਨਾ ਨੀ ਪਤਾ ਵੀ।
ਵੇਖ ਹਾਂ ਕਿੱਦਾਂ ਹੀਰੇ ਦੇ ਨਾਲ ਡਈ ਮਿੱਠੀਆਂ ਫਿੱਕੀਆਂ ਮਾਰਨ, ਤੇ ਮਨ ਤੇ ਬੜਾ ਲੋਚਦਾ ਹੋਣਾ ਵੀ ਛੇਤੀ ਛੇਤੀ ਹੀਰਾ ਆ ਜੇ, ਤੇ ਕਹਿੰਦੀ ਹੋਣੀ ਆ। ਤੇ ਕੋਈ ਗੱਲ ਨਹੀਂ, ਮੈਂ ਵੀ ਜੋ ਕੁਛ ਡਈ ਕਰਨ, ਮੈਂ ਵੀ ਆਪਣੀ ਸਕੀਮ ਨਾਲ ਹੀ ਡਈ ਕਰਨ। ਮੈਂ ਕਿਹਾ ਵੀ ਹੀਰੇ ਅਜੇ ਨਹੀਂ ਆਉਣਾ, ਤੇ ਭਰਾ ਆਪਣੇ ਨੂੰ ਸਾਰਾ ਸਮਝਾਇਆ ਵੀ ਇਹਨੂੰ ਹਜੇ ਇੱਥੇ ਹੀ ਰੱਖੀ ਲੋਲੋ ਪੋਪੋ ਕਰ ਕਰਕੇ, ਤੇ ਇਹਨੂੰ ਕੀ ਪਤਾ ਲੱਗੂਗਾ। ਤੇ ਹੁਣ ਸ਼ਹਿਰ ਬਹਿਰ ਨਹੀਂ ਉਹ ਜਾਇਆ ਜਾਣ ਡਿਆ ਚੰਦਰੀ ਵੱਡੀ ਕੋ, ਤੇ ਉਹ ਲਿਫਾਫੇ ਭਰ ਭਰ ਲਿਆਉਂਦੀ, ਅੰਦਰ ਵਾੜ ਲੈਂਦੀ, ਕਦੀ ਉਹ ਲੈ ਆਉਂਦੀ ਕਦੀ ਉਹ। ਤੇ ਅਸੀਂ ਵੀ ਤੇ ਵਿਆਹੇ ਇਸ ਘਰ ਚ ਆਏ ਸੀ, ਇਹ ਜ਼ਿਆਦਾ ਤਾਂ ਨਹੀਂ ਹੁਣ ਵਿਆਹੀਆਂ ਆਈਆਂ ਚੰਦਰੀਆਂ ਵੱਡੀਆਂ। ਜਿੱਦਾਂ ਕੁੜੀ ਨੂੰ ਫੋਨ ਕਰਕੇ ਮਿੰਟ 'ਚ ਸੱਦ ਲਿਆ ਸੀ, ਤੇ ਏਦਾਂ ਜੇ ਕਿਤੇ ਹੀਰਾ ਘਰ ਹੁੰਦਾ ਤੇ ਇਹਨੇ ਹੀਰੇ ਨਾਲ ਮੇਰੇ ਨਾਲ ਲੜਾਈ ਕਰਾ ਦੇਣੀ। ਚਲੋ ਇਹ ਵੀ ਸ਼ੁਕਰ ਵਾ ਵੀ ਹੀਰਾ ਉਦਣ ਘਰ ਨਹੀਂ ਸਬੱਬੀ। ਤੇ ਕੋਈ ਗੱਲ ਨਹੀਂ, ਜਿਹੜੀਆਂ ਇਹਦੇ ਮਨ 'ਚ ਵਾ ਨਾ ਉਹ ਹੁਣ ਮੰਮੀ ਨਹੀਂ ਹੁਣ ਦੇਣੀਆਂ, ਤੇ ਹੀਰਾ ਉਦਣ ਹੀ ਆਊਗਾ ਇੱਕ ਦੋ ਦਿਨ ਗੇਤਾ ਜਿੱਦਣ ਹੀਰੇ ਨੇ ਬਾਹਰ ਜਾਣਾ ਵਾ।
ਚੱਲ ਕੋਈ ਨੀ, ਛੱਡ ਤੂੰ, ਹੁਣ ਮੈਂ ਆ ਹੀ ਜਾਣਾ ਵਾ, ਕੋਈ ਗੱਲ ਨੀ, ਆ ਕੇ ਕਰਦਾ ਵਾਂ ਗੱਲ ਇਹਦੇ ਨਾਲ ਮੈਂ, ਠੀਕ ਆ?
ਠੀਕ ਆ।
ਹਾਂ ਚਲੋ ਠੀਕ ਆ ਫਿਰ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ।
ਗੱਲ ਤੇ ਮੈਂ ਨਾ ਸੋਚੀ ਨਹੀਂ ਵੀ ਅਭੀ ਬਿਨਾਂ ਮਾਂ ਤੋਂ ਪਲਿਆ ਵਾ ਤੇ ਤਾਂ ਉਹਦਾ ਸੁਭਾਅ ਇਦਾਂ ਦਾ ਵਾ। ਦਾਦੀ ਨੇ ਜ਼ਰੂਰ ਪਾਲਣ ਪੋਸ਼ਣ ਉਹਦਾ ਕੀਤਾ, ਪਰ ਦਾਦੀ ਆਪਣੀ ਜਗ੍ਹਾ ਤੇ ਮਾਂ ਦਾ ਪਿਆਰ ਆਪਣੀ ਜਗ੍ਹਾ। ਜੋ ਮਾਂ ਦੇ ਨਾਲ ਠੰਡ ਪੈਂਦੀ ਆ ਨਾ, ਉਹ ਮਾਂ ਦੇ ਨਾਲ ਹੀ ਪੈਂਦੀ ਆ। ਹੁਣ ਨਾ ਜਾ ਕੇ ਵੇਖਾਂ, ਮੇਰੇ ਤੇ ਜੀਣ ਕੋ ਹੋਣ ਡਿਆ ਵਾ, ਤਪਣ ਬੜਾ ਡਿਆ ਸੀ ਬੁਖਾਰ ਨਾਲ। ਇੱਕ ਵਾਰੀ ਰੋਟੀ ਸੁੱਟਤੀ ਆ, ਫੇਰ ਜਾ ਕੇ ਫੜਾਉਣੀ ਆ। ਕਿੰਨੀ ਕੁ ਵਾਰੀ ਸੁੱਟ ਦੂਗਾ? ਇੱਕ ਵਾਰੀ ਸੁੱਟੂ, ਦੋ ਵਾਰੀ ਸੁੱਟੂ, ਤਿੰਨ ਵਾਰੀ ਸੁੱਟੂਗਾ, ਆਪੇ ਖਾਊਗਾ ਹੀ ਨਾ।
ਦਾ ਖਲਾਰ ਪਿਆ ਵਾ, ਹੁਣ ਸਾਡੇ ਅੱਠ ਦਿਨ ਲੰਘ ਜਾਣੇ ਆ ਖਲਾਰਾ ਸਾਂਭਦਿਆਂ ਹੀ। ਸਾਨੂੰ ਪਤਾ ਹੁੰਦਾ ਤਾਂ ਅਸੀਂ ਉੱਥੇ ਹੀ ਇੱਕ ਅੰਦਰ ਲੈ ਲੈਂਦੇ, ਨਾ ਹੀ ਇੱਧਰ ਆਉਂਦੇ, ਹੋਰ ਲੜਾਈ ਵੱਧਦੀ ਤੇ ਵੱਧ ਜਾਂਦੀ, ਫਿਰ ਕੀ ਕਰਨਾ ਹੈ?
ਹਾਏ ਕ ਇੱਥੇ ਹੀ ਕੱਖ ਇਕੱਠੇ ਕਰੀ ਜਾਣ ਡਏ ਈ ਓ।
ਕੀ
ਕਿੱਦਾਂ ਮੈਂ ਦੁੱਧ ਔਖੀ ਹੋ ਕੇ ਤੇ ਬਾਲਿਆ ਵਾ ਕੱਖਾਂ ਕਾਨਾਂ ਦੇ ਨਾਲ, ਅੱਗ ਬਲਣੀ ਹੀ ਡਈ ਤੇ ਮੁੰਡਾ ਕਿਤੇ ਅਜੇ ਤੱਕ ਨਹੀਂ ਆਇਆ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਦੁੱਧ ਘੁੱਟ ਪੀ ਲੈਂਦਾ ਜੇ ਆ ਜਾਂਦਾ ਤੇ। ਕਿੱਦਾਂ ਮਰ ਕੇ ਉਹਨੂੰ ਪਾਲਿਆ ਸੀ ਤੇ ਮੇਰਾ ਤੇ ਧਿਆਨ ਉਹਦੇ ਚ ਵਾ, ਮੈਂ ਉਹਨਾਂ ਚਿਰ ਕੁਛ ਨਹੀਂ ਖਾਣਾ ਜਿੰਨਾ ਚਿਰ ਮੁੰਡਾ ਨਾ ਖਾਊਗਾ।
ਹੁਣ ਕੀ ਕਰਾਂਗੇ? ਮ- ਉਹਨੂੰ ਜਦੋਂ ਨਹੀਂ ਆਉਣ ਦਿੰਦੀ ਤੇ ਉਹਨੂੰ ਖਿੱਚ ਕੇ ਕਿੱਦਾਂ ਲੈ ਆਵੇਂਗੀ?
ਉਹਦੇ ਦੇ ਵਿੱਚ ਤੇ ਕੋਈ ਕਸੂਰ ਨਹੀਂ, ਉਹ ਗੱਲ ਇਹੋ ਜਿਹੀ ਆ ਗਈ ਆ ਬਗਾਨੀ ਜਿਹੜੀ ਬਸ ਬੰਦੇ ਨਾਲ ਬੰਦਾ ਨਹੀਂ ਲਾਗੇ ਲੱਗਣ ਦਿੰਦੀ। ਸਾਨੂੰ ਤੇ ਪਤਾ ਨਹੀਂ ਲੱਗਣ ਡਿਆ ਵੀ ਕਿੱਦਾਂ ਦੀ ਸਾਡੀ ਮਾੜੀ ਕਿਸਮਤ ਸੀਗੀ, ਕਿੱਦਾਂ ਦੇ ਅਸੀਂ ਮਾੜੇ ਕਰਮ ਕਰ ਲਏ। ਸਾਰੀ ਉਮਰ ਤੁਸੀਂ ਵੀ ਨਹੀਂ ਕਿਤੇ ਸਾਨੂੰ ਪੱਲੇ ਬੱਧਾ ਵੀ ਸਾਨੂੰ ਮਾਵਾਂ ਧੀਆਂ ਨੂੰ ਪੱਲੇ ਬੱਧਾ।
ਹਮ,
ਕਿੱਦਾਂ ਮੇਰੀ ਧੀ ਨੇ ਪੁੱਤ ਨੂੰ ਪਾਲਿਆ ਸੀ, ਮੂੰਹ ਚੋਂ ਖੋਹ ਖੋਹ ਕੇ ਬੁਰਕੀਆਂ ਆਪਣੇ ਚੋਂ ਤੇ ਉਹਦੇ ਮੂੰਹ ਚ ਪਾਉਂਦੀ ਹੁੰਦੀ ਵੀ ਮੇਰਾ ਭਤੀਆ ਵਾ, ਤੇ ਹੁਣ ਵੇਖ ਲੋ ਕਿਤੇ ਸਾਡੇ ਵੀ ਨਹੀਂ ਲਾਗੇ ਲੱਗਣ ਦਿੰਦੇ।
ਜਿਹੜੀਆਂ ਗੱਲਾਂ ਮੈਂ ਪਹਿਲੋਂ ਸੋਚਦਾ ਹੁੰਦਾ ਸੀ ਨਾ ਵੀ ਮੁੰਡੇ ਨੂੰ ਕਿਸੇ ਮ- ਇਹ ਸੱਚੇ ਪਾਤਸ਼ਾਹ ਕੋਈ ਚੰਗੇ ਘਰ ਦੀ ਆਊਗੀ ਤੇ ਚੰਗੇ ਕੋਈ ਜ਼ਿੰਦਗੀ ਚੰਗੀ ਲੰਘ ਜੂਗੀ। ਉਹੋ ਹੀ ਗੱਲਾਂ ਸਾਡੇ ਗਾੜੀ ਆ ਗਈਆਂ, ਇਹੀ ਮਾੜੇ ਘਰ ਦੀ ਕਲਹਿਣੀ ਆ ਗਈ ਆ ਵੀ ਸਾਨੂੰ ਤੇ ਲੈ ਹੀ ਬੈਠੀ। ਸਿਆਣਿਆਂ ਆਖਿਆ ਨਾ ਮਾੜਾ ਘਰ ਜੰਮੇ ਤੇ ਨਾ ਬਾਹਰੋਂ ਹੀ ਆਵੇ। ਗੱਲਾਂ ਸਾਰੀਆਂ ਸੱਚੀਆਂ ਵਾ, ਪਰ ਸਾਡੇ ਤੇ ਦੋਵੇਂ ਕੰਮ ਹੀ ਹੋ ਗਏ ਆ।
ਹੁਣ ਹੀ ਪਤਾ ਲੱਗਾ, ਹੁਣ ਹੀ ਤੁਹਾਡੀਆਂ ਵੀ ਅੱਖਾਂ ਉਗੜੀਆਂ ਵਾ, ਹੁਣ ਹੀ ਆਂਦੇ ਹੀ ਆ ਵੀ ਬਾਹਰੋਂ ਆਈ ਆ। ਪਹਿਲਾਂ ਤਾਂ ਸਾਨੂੰ ਹੀ ਮਾੜੀਆਂ ਸਮਝਦੇ ਰਹੇ, ਸਾਨੂੰ ਹੀ ਸਮਝਦੇ ਰਹੇ।
ਮੇਰੀ ਮੈਂ ਵੀ ਆਪਣੀਆਂ ਅੱਖਾਂ ਤੇ ਨਾ ਪੱਟੀ ਬੰਨ੍ਹ ਛੱਡੀ ਸਾਰੀ ਉਮਰ। ਜੇ ਮੈਂ ਉਦੋਂ ਹੀ ਥਾਂ ਥਾਂ ਹੀ ਰੱਖੀਆਂ ਹੁੰਦੀਆਂ ਨਾ ਤੇ ਆਹ ਦਿਨ ਨਾ ਵੇਖਣੇ ਪੈਂਦੇ। ਮੈਂ ਤੇ ਉਹਦਾ ਹੀ ਹੋਇਆ ਮਰ ਗਿਆ ਤੇ ਤੁਹਾਨੂੰ ਮੈਂ ਬੁਰਾ ਭਲਾ ਆਂਦਾ ਰਿਹਾ। ਜੇ ਉਦੋਂ ਹੀ ਐਨ ਹਿਸਾਬ ਨਾਲ ਰੱਖਦੇ ਤੇ ਕੱਲ੍ਹ ਨੂੰ ਮੈਂ ਔਖੇ ਹੁੰਦੇ ਤੇ ਆ ਉਹ ਚੁੱਲ੍ਹਿਆਂ ਤੇ ਅ- ਅੱਗਾਂ ਬਾਲਦੇ ਫਿਰਦੇ।
ਮੈਨੂੰ ਵੀ ਪਤਾ ਨਹੀਂ, ਮੇਰਾ ਮਨ ਪਤਾ ਨਹੀਂ ਕਿਉਂ ਕਰਦਾ ਵਾ ਵੀ ਮੇਰਾ ਪੋਤਾ ਵਾ ਤੇ ਜ਼ਰੂਰ ਆਊਗਾ, ਭਾਵੇਂ ਉਹ ਮੇਰਾ ਖੂਨ ਦਾ ਰਿਸ਼ਤਾ ਨਹੀਂ ਨਾ, ਉਹ ਤਾਂ ਉਹ ਸਾਡੇ ਸਾਹ ਨਾਲ ਸਾਹ ਦਿ- ਜੀ- ਦਿੰਦਾ ਸੀ, ਜਾਨ ਨਾਲ ਜਾਨ ਦਿੰਦਾ ਸੀ। ਉਹ ਮੈਂ ਸਾਡੇ ਤੋਂ ਬਗੈਰ ਰਹਿੰਦਾ ਨਹੀਂ ਜਿੰਨਾ ਚਿਰ ਇੱਕ ਦੋ ਵਾਰ ਸਾਨੂੰ ਮਿਲ ਨਹੀਂ ਸੀ ਲੈਂਦਾ। ਤੇ ਮੇਰਾ ਇਹੋ ਹੀ ਕਰੀ ਜਾਂਦਾ, ਵੇਖ ਲਿਓ ਜਸ਼ਨ ਜ਼ਰੂਰ ਆਊਗਾ ਸਾਡੇ ਲਾਗੇ।
ਉਹ ਤੂੰ ਏਦਾਂ ਕਰ, ਐਵੇਂ ਦਿਲ ਨਾ ਛੱਡੀ ਜਾ। ਜੇ ਤੂੰ ਢੇਰੀ ਢਾਤੀ ਨਾ ਤੇ ਮੇਰਾ ਕੀ ਬਣੂਗਾ? ਮੈਂ ਤਾਂ ਮਹਾ ਦਿਲ ਨੂੰ ਬੰਨ ਬੰਨ ਕੇ ਰੱਖਣ ਡਿਆ ਵਾਂ।
ਹਾਏ ਮਹਾਂ ਕਿਤੇ ਘਰ ਬਣਾਇਆ ਸੀ, ਕਿੱਡੇ ਮੁਸ਼ਕਲ ਦੇ ਨਾਲ, ਕਿਤੇ ਪੋਰੀਆ ਪੋਰੀਆ ਕਰਕੇ ਬਣਾਇਆ ਸੀ ਤੇ ਕਿੱਦਾਂ ਅਸੀਂ ਪੋਤਾ ਪਾਲਿਆ। ਤੇ ਆਹ ਤੇ ਉਹ ਗੱਲ ਹੋ ਗਈ ਨਾ ਸਾਡੇ ਨਾਲ, ਜਿੱਦਾਂ ਆਂਦੇ ਹੁੰਦੇ ਆ ਸਿਆਣੇ ਵੀ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਅਸੀਂ ਤੇ ਪਾਣੀ ਨੂੰ ਵੀ ਤਰਸਣ ਡੈ ਪਏ ਹੁਣ, ਅਸੀਂ ਤੇ ਇੰਨੇ ਆ।
ਉਹ ਹੁਣ ਕੀ ਕਰੀਏ ਫਿਰ, ਰੱਬ ਦੇ ਭਾਣੇ 'ਚ ਹੀ ਰਹਿਣਾ ਪੈਣਾ। ਜੇ ਰੱਬ ਨੇ ਸਾਨੂੰ ਇਹ ਇਹੋ ਕੁਛ ਲਿਖਿਆ ਹੋਊ ਤੇ ਸਾਨੂੰ ਇਹੋ ਕੁਛ ਹੀ ਭੁਗਤਣਾ ਪੈਣਾ ਵਾ।
ਕੁਝ ਖਾਣ ਨੂੰ ਦੇ ਕੇ ਨਾ ਤੇ ਦਵਾਈ ਦਵਾਂ, ਬੁਖਾਰ ਬਹੁਤਾ ਜ਼ਿਆਦਾ ਸੀ। ਅਭੀ, ਅਭੀ ਪੁੱਤ, ਬੂਹਾ ਖੋਲ। ਬੂਹਾ ਤੇ ਓਦਾਂ ਨਾ ਖੁੱਲਾ ਹੀ ਆ, ਲੋਕ ਨਹੀਂ ਕੀਤਾ। ਵੇਖਾਂ ਭਲਾ ਠੀਕ ਵਾ। ਬੁਖਾਰ ਤੇ ਇਹਨੂੰ ਅੱਗੇ ਨਾਲੋਂ ਵੀ ਜ਼ਿਆਦਾ ਹੋ ਗਿਆ ਵਾ। ਖੁਰੇ ਠੰਡ ਲੱਗਣ ਡਈ ਆ ਤਾਂ ਇਕੱਠਾ ਜਿਹਾ ਹੋ ਕੇ ਪਿਆ ਵਾ। ਚਾਦਰ ਦੇ ਕੇ ਜਾਵਾਂ ਉੱਤੇ ਤੇ ਲੈਚੀ ਲੂਚੀ ਪਾ ਕੇ ਤੇ ਦੁੱਧ ਗਰਮ ਕਰਕੇ ਲਿਆਵਾਂ ਤੇ ਫਿਰ ਗੋਲੀ ਦਿੰਨੀ ਆ। ਸਾਰੀ ਦਿਹਾੜੀ ਇਦਾਂ ਹੀ ਨੱਠਾ ਫਿਰਦਾ ਰਹਿੰਦਾ ਵਾ। ਬਥੇਰਾ ਆਖੀਦਾ ਵਾ ਵੀ ਆਪਣੇ ਆਪ ਵੱਲ ਵੀ ਵੇਖਿਆ ਕਰ, ਪਰ ਨਹੀਂ।
ਮੰਮਾ, ਤੁਸੀਂ ਕਿੱਥੇ ਜੇ? ਤੁਹਾਡੇ ਪੁੱਤ ਨੂੰ ਤੁਹਾਡੀ ਲੋੜ ਵਾ, ਆ ਜਾਓ।
ਹਾਏ ਰੱਬਾ, ਇਹ ਮੈਂ ਕੀ ਸੁਣ ਡਈ ਆ? ਅਭੀ ਆਪਣੀ ਮੰਮੀ ਨੂੰ ਇੰਨਾ ਪਿਆਰ ਕਰਦਾ ਸੀ ਤਾਂ ਹੀ ਇਦਾਂ ਦਾ ਹੋ ਗਿਆ ਵਾ। ਮੈਨੂੰ ਇਦਾਂ ਲੱਗਾ ਜਿੱਦਾਂ ਮੇਰੇ ਪੁੱਤ ਨੇ ਮੈਨੂੰ ਆਵਾਜ਼ ਮਾਰੀ ਹੁੰਦੀ ਆ। ਮੇਰੇ ਕਲੇਜੇ ਨੂੰ ਨਾ ਇਦਾਂ ਕਿਤੇ ਚੀਰ ਫਿਰਿਆ ਵਾ ਤੇ ਉਹ ਮਾਂ ਕਿੱਦਾਂ ਦੀ ਜਿਹੜੀ ਹੀਰੇ ਵਰਗਾ ਪੁੱਤ ਆਪਣਾ ਛੱਡ ਕੇ ਤੇ ਚਲ ਗਈ ਆ।
ਇਹ ਮੇਰਾ ਆਪਣਾ ਨਹੀਂ ਆ ਤੇ ਫਿਰ ਮੈਨੂੰ ਇੰਨੀ ਖਿੱਚ ਪਈ ਆ, ਤੇ ਉਹਨੂੰ ਨਾ ਇਹਦਾ ਚੇਤਾ ਆਉਂਦਾ ਹੋਊਗਾ ਜਿਹੜੀ ਛੱਡ ਕੇ ਚਲ ਗਈ ਆ। ਮੈਂ ਨੀ ਕਿੱਦਾਂ ਦੀਆਂ ਮਾਵਾਂ ਵਾਂ ਜਿਹੜੀਆਂ ਘਰ ਦੀ ਲੜਾਈ ਬਦਲੇ ਤੇ ਪੈਸੇ ਬਦਲੇ ਆਪਣੇ ਧੀਆਂ ਪੁੱਤ ਛੱਡ ਕੇ ਤੇ ਚਲ ਜਾਂਦੀਆਂ ਵਾਂ। ਪਰ ਸੱਚਿਆ ਪਾਤਸ਼ਾਹ, ਮੈਨੂੰ ਤੇ ਇਹੋ ਹੀ ਬਲ ਬਖਸ਼ੀ ਵੀ ਜੇ ਮੈਨੂੰ ਇਹ ਪੁੱਤ ਮਿਲਿਆ ਵਾ ਨਾ ਤੇ ਮੈਂ ਇਹਦੀ ਸੇਵਾ ਕਰਾਂ। ਮੈਂ ਆਪਣੇ ਪੁੱਤ ਨੂੰ ਨਾ ਕਿਤੇ ਹੱਸਦਾ ਖੇਡਦਾ ਹੀ ਵੇਖਾਂ, ਇਹ ਲਈ ਦੁੱਧ ਗਰਮ ਕਰਕੇ ਤੇ ਲਿਆਵਾਂ।
ਮੈਨੂੰ ਲੱਗਦਾ ਕੋਈ ਮੇਰੇ ਕਮਰੇ 'ਚ ਆਇਆ ਵਾ, ਆ ਮੇਰੇ ਤੇ ਕੰਬਲ ਵੀ ਦੇ ਗਿਆ ਵਾ। ਦਾਦੀ ਆਏ ਹੋਣੇ ਆ, ਉਹਨਾਂ ਨੂੰ ਹੀ ਮੇਰੀ ਪਰਵਾਹ ਵਾ, ਹੋਰ ਤੇ ਘਰ 'ਚ ਕਿਸੇ ਨੂੰ ਨਹੀਂ ਹੈਗੀ। ਉਹੀ ਵਿਚਾਰੇ ਮਾੜਾ ਮੋਟਾ ਮੈਨੂੰ ਸੰਭਾਲਦੇ ਆ। ਮੰਮਾ, ਤੁਸੀਂ ਕਿੱਥੇ ਚਲ ਗਏ ਆ? ਕੀ ਗਲਤੀ ਹੋ ਗਈ ਆ ਤੁਹਾਡੇ ਪੁੱਤ ਤੋਂ ਜੋ ਤੁਸੀਂ ਮੈਨੂੰ ਛੱਡ ਕੇ ਤੇ ਚਲ ਗਏ ਆ? ਦੂਜੇ ਨਿਆਣਿਆਂ ਦੇ ਮੰਮੀਆਂ ਵਾ, ਉਹਨਾਂ ਨੂੰ ਵੰਨ ਸਵੰਨੀਆਂ ਚੀਜ਼ਾਂ ਭੇਜਦੇ ਆ ਸਕੂਲੇ ਖਾਣ ਲਈ, ਤੇ ਦਾਦੀ ਆ ਘਰ ਜੋ ਬਣਿਆ ਹੁੰਦਾ ਵਾ ਉਹੀ ਪਾ ਕੇ ਤੇ ਮੈਨੂੰ ਭੇਜ ਦਿੰਦੇ ਆ ਵੀ। ਮੇਰੀ ਪਸੰਦ ਨਾ ਪਸੰਦ ਦੀ ਕਿਸੇ ਨੂੰ ਨਹੀਂ ਹੈਗੀ ਵੀ, ਮੇਰੀ ਕੋਈ ਫਿਕਰ ਨਹੀਂ ਕਰਦਾ। ਤੇ ਆਹ ਜਿਹੜੀ ਨਵੀਂ ਮੰਮੀ ਆਏ ਆ, ਇਹ ਵੀ ਨਹੀਂ ਕਰਦੇ ਵੀ ਫਿਕਰ ਮੇਰੀ।
ਅਭੀ ਪੁੱਤ ਉੱਠਿਆ ਵਾ?
ਹਾਂਜੀ।
ਚਲ ਉੱਠ ਫਿਰ ਦੁੱਧ ਪੀ, ਓਦਾਂ ਵੀ ਮੈਂ ਤੈਨੂੰ ਉਠਾ ਦੇਣਾ ਸੀ। ਮੈਂ ਕਿਹਾ ਰੋਟੀ ਨਹੀਂ ਖਾਧੀ ਤੇ ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਸੀ। ਉੱਠ ਕੇ ਬਹਿ।
ਮੈਂ ਨਹੀਂ ਪੀਣਾ।
ਫੜ, ਮੇਰੇ ਆਖੇ ਨੀ ਨਾ ਪੀਣਾ। ਤੇ ਤੇਰੇ ਡੈਡੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਂ ਦੱਸਿਆ ਸੀ ਵੀ ਅਭੀ ਨੂੰ ਨਾ ਬੁਖਾਰ ਜਿਹਾ ਲੱਗਣ ਡਿਆ ਵਾ, ਤੇ ਉਹ ਕਹਿਣ ਡੇ ਸੀ ਕਿ ਉਹਨੂੰ ਰੋਟੀ ਪਾਣੀ ਜੋ ਵੀ ਮੰਗਦਾ ਵਾ ਨਾ ਉਹੋ ਹੀ ਦਈ ਵੀ। ਤੇ ਆਹ ਮੈਂ ਰਸ ਲਿਆਈ ਆ ਤੇ ਰਸ ਭੇ ਕੇ ਤੇ ਖਾ ਲਾ ਵੀ। ਜੇ ਮੇਰੇ ਆਖੇ ਨੀ ਲੱਗਣਾ, ਆਪਣੇ ਡੈਡੀ ਦੇ ਆਖੇ ਲੱਗਿਆ ਕਰ। ਵੇਲਾ ਤੇਰੇ ਬਦਲੇ ਉਹ ਡਿਆ ਵਾ ਨਾ ਕਮਾਈ ਕਰਨ ਵੀ ਮੇਰਾ ਪੁੱਤ ਪੜ੍ਹੇ ਲਿਖੇ ਤੇ ਕੱਲ ਨੂੰ ਕਿਸੇ ਚੰਗੀ ਨੌਕਰੀ ਤੇ ਲੱਗੇ ਵੀ। ਮਾਪੇ ਧੀਆਂ ਪੁੱਤਾਂ ਦਾ ਹੀ ਸੋਚਦੇ ਆ ਨਾ, ਤੇ ਤੂੰ ਵੀ ਥੋੜਾ ਜਿਹਾ ਸਾਡਾ ਸੋਚਿਆ ਕਰ। ਫੜ ਮੇਰਾ ਬਾਊ, ਖਾ ਲਾ।
ਮੇਰੇ ਨਾਲ ਗੱਲ ਨਹੀਂ ਕੀਤੀ ਪਾਪਾ ਨੇ।
ਕੋਈ ਨੀ ਕਰਨਗੇ।
ਉਹ ਵੀ ਮੇਰੇ ਨਾਲ ਪਿਆਰ ਨਹੀਂ ਕਰਦੇ, ਗੱਲ ਨਹੀਂ ਕਰਦੇ ਮੇਰੇ ਨਾਲ।
ਨਹੀਂ ਨਹੀਂ, ਬੜਾ ਪਿਆਰ ਕਰਦੇ ਤੇਰੇ ਨਾਲ, ਇਹ ਤੇਰੇ ਨਾ ਮਨ ਦਾ ਵਹਿਮ ਵਾ।
ਮੈਂ ਤੁਹਾਡੇ ਆਖੇ ਨਹੀਂ ਪੀਣਾ, ਜੇ ਮੇਰੇ ਪਾਪਾ ਨੇ ਕਿਹਾ ਵਾ ਫੇਰ ਪੀਣਾ ਵਾ। ਨਾਲੇ ਆ ਮੈਂ ਰਸ ਨਹੀਂ ਖਾਣਾ, ਇਕੱਲਾ ਦੁੱਧ ਹੀ ਪੀਣਾ ਵਾ।
ਮੈਂ ਤਾਂ ਕਹਿਣ ਡਈ ਸੀ ਵੀ ਖਾ ਲਾ ਤੇ ਮੈਂ ਤੈਨੂੰ ਗੋਲੀ ਦਿੰਨੀ ਆ ਮੁੜ ਕੇ ਬੁਖਾਰ ਦੀ ਹੈਗੀ ਆ ਘਰ, ਤੇ ਕੱਲ ਨੂੰ ਚੱਲ ਦਵਾਈ ਲੈ ਆਵਾਂਗੇ ਜਾ ਕੇ। ਚੱਲ ਪੈ ਜਾ ਲੰਮੇ ਪੈ ਜਾਣਾ ਵਾ, ਫਰਕ ਲਿਆਉਣੀ ਗੋਲੀ।
ਮੰਮੀ ਜੀ, ਅੱਜ ਕਿਹੜਾ ਤੇ ਕੰਮ ਕੀਤਾ ਨਾ, ਇਹ ਠੀਕ ਨਹੀਂ ਕੀਤਾ, ਹਜੇ ਕੁੱਖ ਨਹੀਂ ਹੋਇਆ। ਆਪਾਂ ਨਾ ਇਕੱਠੇ ਹੋ ਜਾਈਏ, ਸਾਰਿਆਂ ਰਲ ਕੇ ਰਹੀਏ ਨਾ, ਫੇਰ ਹੀ ਘਰ ਚੱਲਦਾ ਹੁੰਦਾ ਵਾ।
ਆਵੇਂ ਨਾ ਏਦਾਂ ਕਰੀ ਜਾਇਆ ਕਰ, ਮਹਾਂ ਤੇ ਉੱਧਰ ਕੱਢੇ ਅੱਡ ਕੀਤੇ ਆ, ਤੇ ਜੇ ਤੂੰ ਉਹਨਾਂ ਦਾ ਜ਼ਿਆਦਾ ਹੀ ਬਣਨਾ ਨਾ ਦਾਦੀ ਦਾਦੇ ਦਾ ਹੀ, ਤੇ ਫਿਰ ਏਦਾਂ ਕਰੇ ਵੀ ਮਾਂ ਨੂੰ ਮਰੀ ਨੂੰ ਭਾਲੀ ਫਿਰ ਤੂੰ।
ਮੰਮੀ ਜੀ, ਇਹੋ ਹੀ ਤੁਹਾਡੀ ਕਮਜ਼ੋਰੀ ਆ, ਮੈਨੂੰ ਸਮਝ ਗਏ ਨਾ? ਤੁਹਾਨੂੰ ਪਤਾ ਵਾ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ, ਤੁਹਾਡੀ ਗੱਲ ਨਹੀਂ ਮੋੜਦਾ, ਤੇ ਤੁਸੀਂ ਮੈਨੂੰ ਹੀ ਹਰ ਵਾਰੀ ਮੋੜਾ ਬਣਾ ਰੱਖਦੇ ਆ।
ਬਹੁਤਾ ਸਿਆਣਾ ਨਾ ਬਣ, ਮੈਨੂੰ ਬਹੁਤੀਆਂ ਮੱਤਾਂ ਨਾ ਦੇ। ਜੋ ਵੀ ਕੀਤਾ ਨਾ ਮੈਂ ਆਪਣੀ ਮਰਜ਼ੀ ਨਾਲ ਕੀਤਾ ਤੇ ਆਪਣੀ ਸੋਚ ਨਾਲ ਹੀ ਕੀਤਾ ਵਾ।
ਚਲੋ ਸੋਚ ਤੇ ਤੁਹਾਡੀ ਆਪਣੇ ਘਰ ਹੋਊਗੀ, ਪਰ ਸਿਆਣੇ ਕਹਿੰਦੇ ਆ ਕਿਹੜੇ ਬਜ਼ੁਰਗ ਹੁੰਦੇ ਨਾ, ਉਹ ਘਰ ਦੀ ਬਰਕਤ ਹੁੰਦੇ ਆ। ਤੁਸੀਂ ਆਪਣੀ ਬਰਕਤ ਆਪੇ ਗਵਾ ਲਈ ਆ।
ਕਿਤੇ ਨਹੀਂ ਮੈਂ ਗਵਾਲੀ, ਐਵੇਂ ਵਾਰ-ਵਾਰ ਉਹ ਗੱਲਾਂ ਕਰੀ ਜਾਣਾ ਹੁੰਦਾ ਵਾ। ਇਸੇ ਕਰਕੇ ਤੈਨੂੰ ਮੈਂ ਸਕੂਲੇ ਕੱਢਿਆ ਸੀ, ਫੇਰ ਆ ਕੇ ਸਿਰ ਅੜਾਈ ਜਾਣਾ ਮਾਂ ਦੇ ਨਾਲ ਤੂੰ।
ਨਾਲੇ ਅੱਗੇ ਰੱਖੜੀ ਆਉਣ ਡਈ ਆ, ਹੁਣ ਭੂਆ ਸਾਡੇ ਘਰ ਆਉਣਗੇ, ਮੇਰੀ ਕਿਹੜੀ ਕੋਈ ਭੈਣ ਹੈਗੀ ਆ, ਭੂਆ ਨੇ ਰੱਖੜੀ ਬੰਨਣੀ ਆ।
ਕੋਈ ਨਹੀਂ, ਉਹਦੀ ਰੱਖੜੀ ਬੰਨ੍ਹ ਤੇਰੀ ਬਾਹਾਂ ਨਹੀਂ ਆਕੜੀਆਂ, ਬਣਾ ਦੂੰ ਤੇਰੇ ਮਾਮੇ ਦੀ ਧੀ ਨੂੰ ਆਖੂੰਗੀ, ਉਹ ਰੱਖੜੀ ਲੈ ਕੇ ਆਊਗੀ, ਉਹਨੂੰ ਕੁਛ ਦੇ ਦਾਂਗੇ, ਸੋਹਣਾ ਸੂਟ ਇੱਕ ਬਣਾ ਦਾਂਗੇ, ਹੋਰ ਕੀ ਚਾਹੀਦਾ। ਤੇ ਭੂਆ ਨੇ ਪਤਾ ਦਾਦੀ ਨੇ ਇਹੋ ਕਹਿਣਾ ਸੀ, ਇਹਨੂੰ ਦੋ ਕੁਝ ਬਣਾ ਕੇ, ਸੜਕੋਂ ਨਹੀਂ ਉਹ ਪੂਜਿਆ ਜਾਂਦਾ ਇੰਨਾ ਉਦੋਂ।
ਫਿਰ ਭੂਈ ਸਾਡੇ ਘਰ ਆਇਆ ਨਹੀਂ ਕਰਨਗੇ?
ਭੂਆ ਨੇ ਇੱਧਰ ਕੀ ਕਰਨ ਆਉਣਾ, ਜਿੱਧਰ ਉਹਦਾ ਮਾਂ ਪਿਓ ਵਾ ਉਹਨੇ ਉੱਧਰ ਹੀ ਰਹਿਣਾ ਵਾ। ਮੈਂ ਤਾਂ ਅੱਗੇ ਨਹੀਂ ਉਹਦੇ ਮੱਥੇ ਲੱਗਣਾ ਚਾਹੁੰਦੀ।
ਮੈਨੂੰ ਲੱਗਦਾ ਵਾ ਅੱਗੇ ਵੀ ਨਾ ਮੇਰੇ 'ਤੇ ਕੰਬਲ ਆਂਟੀ ਦੇ ਕੇ ਗਏ ਆ ਅਤੇ ਹੱਥ ਵੀ ਅੱਗੇ ਇਹੋ ਹੀ ਫੇਰ ਕੇ ਗਏ ਅਤੇ ਹੁਣ ਵੀ ਇਹਨਾਂ ਦਾ ਹੀ ਆ। ਮੈਨੂੰ ਇੱਦਾਂ ਕਿਉਂ ਲੱਗਣ ਡਿਆ ਵਾ ਵੀ ਆਂਟੀ ਨਾ ਮੇਰੇ ਮੰਮਾ ਦੀ ਜਗ੍ਹਾ ਲੈ ਲੈਣਗੇ, ਪਰ ਇੱਦਾਂ ਨਾ ਹੋਵੇ ਵੀ ਮੈਂ ਇਹਨਾਂ ਨੂੰ ਆਪਣੀ ਮੰਮਾ ਸਮਝਣ ਲੱਗ ਪਾ ਅਤੇ ਫਿਰ ਇਹ ਮੈਨੂੰ ਛੱਡ ਕੇ ਚੱਲ ਜਾਣ ਅਤੇ ਫਿਰ ਮੈਂ ਕੀ ਕਰੂੰਗਾ।
ਮੈਂ ਅਭੀ ਦੀਆਂ ਨਾ ਸਾਰੀਆਂ ਗੱਲਾਂ ਸੁਣ ਲਈਆਂ ਵਾ, ਪਰ ਉਹਨੂੰ ਮੈਂ ਪਤਾ ਨਹੀਂ ਲੱਗਣ ਦਿੱਤਾ ਵੀ ਮੈਂ ਤੇਰੀਆਂ ਗੱਲਾਂ ਸੁਣ ਲਈਆਂ ਵਾ। ਹਾਏ, ਉਹ ਨਿਆਣਾ ਕਿੰਨਾ ਦੁਖੀ ਆ, ਅੰਦਰ ਹੀ ਅੰਦਰ ਕੱਲਾ ਰੋਂਦਾ ਰਹਿੰਦਾ ਵਾ। ਮਾਂ ਦੇ ਝੋਰੇ ਵਿੱਚ ਹੀ ਨਾ ਸਾਨੂੰ ਵੀ ਖਿੱਚ ਖਿੱਚ ਕੇ ਪੈਂਦਾ ਰਹਿੰਦਾ ਵਾ। ਪਰ ਮੈਂ ਹੁਣ ਉਹਦੀ ਮਾਂ ਦੀ ਜਗ੍ਹਾ ਲੈ ਲੈਣੀ ਆ, ਉਹਨੂੰ ਇੰਨਾ ਪਿਆਰ ਕਰਨਾ ਵਾ ਨਾ ਵੀ ਆਪਣੀ ਮਾਂ ਉਹਨੂੰ ਯਾਦ ਆਵੇ ਹੀ ਨਾ, ਮੈਨੂੰ ਹੀ ਆਪਣੀ ਮਾਂ ਸਮਝੇ।